ਬਾਨਵੇਂ ਐਮਐਲਏ ਹੋਣ ਦੇ ਬਾਵਜੂਦ ਵੀ ਉਹ ਡਰ ਰਿਹਾ ਵੀ ਸਾਡੀ ਸਰਕਾਰ ਨਾ ਉੱਨੀ ਇੱਕੀ ਹੋ ਜੇ, ਤੇ ਜੇ ਇਹਨਾਂ ਕੋਲ ਬਾਹਠ ਤਰੇਹਠ ਹੁੰਦੇ ਤੇ ਫਿਰ ਤੇ ਮੇਰਾ ਖਿਆਲ ਸਰਕਾਰ ਘੰਟੇ ਡੇਢ 'ਚ ਹੀ ਬੰਦਾ ਸੁੱਟ ਸਕਦਾ ਹੈ।
ਹੂੰ
ਜਿਨ੍ਹਾਂ ਨੂੰ ਇੰਨਾ ਕੌਨਫੀਡੈਂਸ ਵੀ ਅਸੀਂ ਆਪਣੇ ਐਮਐਲਏਆਂ ਨੂੰ ਇਹਨਾਂ ਨੂੰ ਬਣਾਇਆ ਸੀ।
ਹੂੰ
ਤੇ ਇੱਕੋ ਗੱਲ ਕਰਦੇ ਵੀ ਪੰਜਾਬ ਦੇ ਐਮਐਲਏ ਆ, ਪੰਜਾਬ ਦੇ ਮੰਤਰੀ ਆ, ਪੰਜਾਬ ਦਾ ਸੀਐਮ ਆ, ਇਹਨਾਂ ਨੂੰ ਆਪਣੀ ਗੱਲ ਕਰਨ ਅਸੀਂ ਤੁਹਾਡੇ ਨਾਲੋਂ ਸਿਆਣੇ ਆ, ਦਿੱਲੀ ਵਾਲਿਆਂ ਤੋਂ ਕੋਈ ਨਿਆਣੇ ਨਹੀਂਗੇ। ਇਹਦੇ ਬਾਨਵੇਂ 'ਚ ਪਾਰਟੀ ਬਣ ਨਾ ਦੋ ਹਜ਼ਾਰ ਬਾਰਾਂ 'ਚ ਪਾਰਟੀ ਬਣੀ, ਅਸੀਂ ਬਾਨਵੇਂ ਦੇ ਸਿਆਸਤ 'ਚ ਤੁਰੇ ਆ, ਤੇ ਮੇਰਾ ਖਿਆਲ ਤੀਹ ਕੁ ਜਾਣੇ ਅਸੀਂ ਐਮਐਲਏ ਇਹੋ ਜਿਹੇ ਆ ਜਿਹੜੇ ਤਕਰੀਬਨ ਬਾਨਵੇਂ ਤਰਾਨਵੇਂ ਦੇ ਤੁਰੇ ਆ ਸਿਆਸਤ ਦੇ ਵਿੱਚ, ਤੇ ਜਿਹੜੇ ਅਸੀਂ ਸਾਰਾ ਕੁਝ ਜਾਣਦੇ ਆ।
ਹੂੰ ਹੂੰ
ਤੇ ਇਹ ਇਹਨਾਂ ਨੇ ਸਾਨੂੰ ਕੀ ਜਾਚ ਸਿਖਾਉਣੀ ਆ?
ਠੀਕ ਹੈ।
ਇਹ ਆਣ ਕੇ ਸਾਨੂੰ ਜਵਾਕਾਂ ਵਾਂਗੂ ਜਾਚ ਸਿਖਾਉਂਦੇ ਵੀ ਜਿਵੇਂ ਸਾਨੂੰ ਪਤਾ ਕੱਖ ਨਹੀਂ ਹੁੰਦਾ ਦਿੱਲੀ ਵਾਲੇ, ਸਾਨੂੰ ਸਾਰਾ ਜਾਚ ਆ, ਅਸੀਂ ਇਹਨਾਂ ਨੂੰ ਵਧੀਆ ਸਰਕਾਰ ਚਲਾ ਸਕਦੇ ਹਾਂ।
ਹੂੰ ਹੂੰ
ਮੇਰੀ ਤੇ ਇੱਕੋ ਕੋਸ਼ਿਸ਼ ਆ ਵੀ ਸਾਨੂੰ ਤੁਸੀਂ ਸਾਡੇ ਹਾਲ ਤੇ ਛੱਡੋ, ਅਸੀਂ ਆਪੇ ਪੰਜਾਬ ਚਲਾ ਲਾਂਗੇ, ਸਾਡੇ ਐਮਐਲਏ ਵੀ ਚਲਾ ਲੈਣਗੇ, ਮੰਤਰੀ ਵੀ ਚਲਾ ਲੈਣਗੇ। ਅੱਜ ਮੰਤਰੀ ਵਿਚਾਰੇ ਡੰਮੀਆਂ ਕੀਤੇ ਪਏ ਆ, ਇਹ ਇਹ ਮੈਂਬਰ ਦੀ ਬਦਲੀ ਨਹੀਂ ਕਰ ਸਕਦੇ।
ਠੀਕ ਹੈ।